ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਵੇਖ ਰਹੇ ਹੋ J S T V ਤੇਰਾਂ ਤੇਰਾਂ। ਅਸੀਂ ਆਪ ਜੀ ਨੂੰ ਅੱਜ ਇਸ ਵਿਸ਼ੇ ਤੇ ਗੱਲ ਕਰਾਂਗੇ, ਜਿਹੜੇ ਬੱਚੇ ਪੜ੍ਹਾਈ ਵਿੱਚ ਮਨ ਨਹੀਂ ਲਾਉਂਦੇ ਹੈ, ਪੜ੍ਹਨ ਨੂੰ ਜੀ ਨਹੀਂ ਕਰਦਾ, ਉਹਨਾਂ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੀ ਮਾਤਾ ਜਾਪ ਕਰੇ ਤੇ ਬੱਚੇ ਨੂੰ ਵਧੀਆ ਪੜ੍ਹਾਈ ਆਊਗੀ, ਮਨ ਚਿੱਤ ਲਾ ਕੇ ਪੜ੍ਹਾਈ ਕਰੂਗਾ ਤੇ ਉਹਨੂੰ ਵਧੀਆ ਪੜ੍ਹਾਈ ਵਿੱਚ ਮਨ ਲੱਗੂਗਾ, ਉਹਦਾ ਸਫਲਤਾ ਮਿਲੂਗੀ। ਬੱਚਾ ਆਪ ਪੜ੍ਹੇ ਜਾਂ ਉਸ ਦੀ ਮਾਤਾ ਇਹ ਜਾਪ ਕਰੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਨਾਲ ਪੜ੍ਹਾਈ ਦਾ ਦਾਨ ਮਿਲੂਗਾ, ਵਿੱਦਿਆ ਦਾ ਦਾਨ ਮਿਲੂਗਾ, ਬੱਚਾ ਬੜਾ ਹੁਸ਼ਿਆਰ ਹੋਊਗਾ, ਉਹਦਾ ਮਨ ਲੱਗੂਗਾ ਪੜ੍ਹਨ ਵਿੱਚ, ਚਿੱਤ ਕਰੇਗਾ ਵੀ ਮੈਂ ਪੜ੍ਹਨਾ। ਬੜੇ ਮਾਤੇ ਮਾਪੇ ਬੱਚਿਆਂ ਨੂੰ ਸਮਝਾਉਂਦੇ, ਬੱਚਿਓ ਪੜ੍ਹਿਆ ਕਰੋ, ਪਰ ਬੱਚੇ ਧਿਆਨ ਨਹੀਂ ਦਿੰਦੇ। ਬੱਚਿਆਂ ਦਾ ਪੜ੍ਹਨ ਨੂੰ ਜੀ ਨਹੀਂ ਕਰਦਾ। ਤੇ ਜੋ ਆਪ ਜੀ ਨਾਲ ਅੱਜ ਆਪਾਂ ਸ਼ਬਦ ਦੀ ਸਾਂਝ ਪਾਵਾਂਗੇ, ਗੁਰੂ ਸਾਹਿਬ ਜੀ ਦੇ ਸ਼ਬਦ ਦੀ ਆਪਾਂ ਅੱਜ ਸਾਂਝ ਪਾਵਾਂਗੇ। ਇਹ ਸ਼ਬਦ ਨੂੰ ਜੇ ਪਿਆਰ ਦੇ ਨਾਲ ਪੜ੍ਹਿਆ ਜਾਵੇ ਤੇ ਬੱਚਾ ਵਧੀਆ ਪੜ੍ਹਾਈ ਕਰੇਗਾ ਤੇ ਉਹਦੀ ਕਾਮਨਾਵਾਂ ਪੂਰੀ ਹੋਵੇਗੀ। ਆਓ ਪਿਆਰ ਸਹਿਤ ਆਪਾਂ ਸ਼ਬਦ ਜਾਂ ਜਾਪ ਸਰਵਣ ਕਰੀਏ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਬੁੱਧ ਪ੍ਰਗਾਸ ਭਈ ਮਤ ਪੂਰੀ, ਤਾਤੇ ਬਿਨਸੀ ਦੁਰਮਤ ਦੂਰੀ। ਬੁੱਧ ਪ੍ਰਗਾਸ ਭਈ ਮਤ ਪੂਰੀ, ਤਾਤੇ ਬਿਨਸੀ ਦੁਰਮਤ ਦੂਰੀ। ਐਸੇ ਗੁਰਮਤ ਪਾਈਅਲੇ, ਬੂਡਤ ਘੋਰ ਅੰਧਕੂਪ ਮਹਿ ਨਿਕਸਿਓ ਮੇਰੇ ਭਾਈ ਰੇ। ਰਹਾਉ। ਮਹਾ ਅਗਹਾ ਅਗਨ ਕਾ ਸਾਗਰ, ਗੁਰ ਬੋਹਿਥ ਤਾਰੇ ਰਤਨਾਗਰ। ਦੁਤਰ ਅੰਧ ਬਿਖਮ ਇਹ ਮਾਇਆ, ਪੂਰੈ ਗੁਰ ਪੂਰੈ ਪ੍ਰਗਟ ਮਾਰਗ ਦੇਖਾਇਆ।
ਜਾਪ ਤਾਪ ਕਛ ਉਕਤ ਨ ਮੋਰੀ, ਗੁਰ ਨਾਨਕ ਸਰਨਾਗਤ ਤੋਰੀ। ਜਾਪ ਤਾਪ ਕਛ ਉਕਤ ਨ ਮੋਰੀ, ਗੁਰ ਨਾਨਕ ਸਰਨਾਗਤ ਤੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।